ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਪੂਰਾ ਜ਼ਰੂਰ ਸੁਣੋ ਜੀ। ਅੱਜ ਦੇ ਵਿਸ਼ੇ ਵਿੱਚ ਕੁਝ ਖਾਸ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਸੋ ਕਿਹੜੀ ਚੀਜ਼ ਦਾ ਦਾਨ ਜ਼ਿਆਦਾ ਇਸ ਮਹੀਨੇ ਕਰਨਾ ਚਾਹੀਦਾ ਹੈ, ਜੋ ਕਿ ਜ਼ਰੂਰੀ ਹੈ। ਸੋ ਬਾਕੀ ਤਾਂ ਚਲੋ ਜਿੰਨੇ ਜੋਗੇ ਹੋ ਤੁਸੀਂ ਹੋਰ ਦਾਨ ਪੁੰਨ ਕਰ ਸਕਦੇ ਹੋ, ਪਰ ਇਹ ਇੱਕ ਜੋ ਦਾਨ ਕਰਨਾ ਹੈ ਇਹ ਬਹੁਤ ਜ਼ਰੂਰੀ ਹੁੰਦਾ ਹੈ। ਸੋ ਵੀਡੀਓ ਰਾਹੀਂ ਆਪਾਂ ਗੱਲਾਂ ਤੁਹਾਡੇ ਨਾਲ ਇਹ ਵੀ ਸਾਂਝੀਆਂ ਕਰ ਲੈਂਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ, ਅਮਲ ਜ਼ਰੂਰ ਕਰਿਆ ਕਰੋ। ਗੱਲ ਸੁਣ ਕੇ ਸਮਝੋ ਤੇ ਫਿਰ ਅਮਲ ਕਰੋ ਤੇ ਫਿਰ ਲਾਭ ਮਿਲਦਾ ਆ। ਜੇਕਰ ਕਦੇ ਗੱਲ ਸੁਣ ਕੇ ਸਮਝੀ ਹੋਵੇਗੀ, ਅਮਲ ਕੀਤਾ ਹੋਵੇਗਾ, ਤੁਹਾਨੂੰ ਵੀ ਪਤਾ ਚੱਲੇਗਾ ਕਿ ਇਹਦਾ ਸਾਨੂੰ ਲਾਭ ਮਿਲਿਆ ਹੈ। ਜੇਕਰ ਸਮਝੋਗੇ ਨਹੀਂ, ਅਮਲ ਨਹੀਂ ਕਰੋਗੇ ਤਾਂ ਫਾਇਦਾ ਨਹੀਂ ਹੈ ਗੱਲ ਕੀਤੀ ਸੁਣੀ ਦਾ। ਸੋ ਇਸ ਕਰਕੇ ਜੀ ਕੋਸ਼ਿਸ਼ ਕਰਿਆ ਕਰੋ ਕਿ ਅਮਲ ਕੀਤਾ ਜਾਵੇ ਗੱਲ 'ਤੇ। ਸੋ ਜਿੱਦਾਂ ਜਿੱਦਾਂ ਤੁਸੀਂ ਜੇ ਕਰਮ ਕਰਦੇ ਜਾਂਦੇ ਹੋ, ਅਮਲ ਕਰਦੇ ਜਾਂਦੇ ਹੋ, ਤਾਂ ਤੁਹਾਨੂੰ ਲਾਭ ਜ਼ਰੂਰ ਨਜ਼ਰ ਆਵੇਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ ਤੇ ਘੰਟੀ ਦਾ ਬਟਨ ਨਾਲ ਲੱਗਦੇ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਨੂੰ ਮਿਲਦਾ ਰਹੇ। ਸੋ ਹੁਣ ਆਪਾਂ ਇੱਥੇ ਕਮੈਂਟ ਦੱਸਦੇ ਹਾਂ ਪਹਿਲਾਂ ਇੱਕ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਸ਼ਰਾਧਾਂ ਵਿੱਚ ਧੂਫ ਬੱਤੀ ਜੋਤ ਘਰੇ ਲਗਾ ਸਕਦੇ ਹਾਂ। ਸੋ ਦੇਖੋ ਜੀ, ਬਜ਼ੁਰਗਾਂ ਦੇ ਨਾਮ 'ਤੇ ਕਰਮ ਕੀਤੇ ਜਾਂਦੇ ਆ। ਸੋ ਅਸੀਂ ਤੁਹਾਨੂੰ ਇਹ ਨਹੀਂ ਕਵਾਂਗੇ ਕਿ ਤੁਸੀਂ ਇਹ ਕਰਮ ਨਾ ਕਰੋ, ਬਾਕੀ ਆਪੋ ਆਪਣੀ ਤੁਹਾਡੀ ਸ਼ਰਧਾ ਹੈ। ਸੋ ਪੀਰਾਂ ਫਕੀਰਾਂ ਦਾ ਦਰਬਾਰ ਹੈ, ਘਰ ਵਿੱਚ ਦੇਵੀ ਦੇਵਤੇ ਦਾ ਆ। ਸੋ ਉਹ ਜੋ ਕਰਮ ਕਰਦੇ ਹੋ, ਧੂਫ, ਚਿਰਾਗ, ਬੱਤੀ, ਜੋਤ ਕਰਦੇ ਹੋ, ਉਹ ਕਰੋ, ਪਰ ਬਜ਼ੁਰਗਾਂ ਦਾ ਨਗਮਾ ਹੀ ਪੈਣਾ ਆ। ਜਾਂ ਜੋ ਪ੍ਰਸ਼ਾਦਾ ਤੁਸੀਂ ਸਰਾਧ ਦੀ ਰੋਟੀ ਖਿਲਾ ਰਹੇ ਹੋ, ਸੋ ਉਹ ਪ੍ਰਸ਼ਾਦੇ ਦਾ ਪਹਿਲਾਂ ਅੱਗ ਦੇ ਉੱਤੇ ਧੂਫ ਪਾਉਣਾ ਹੈ। ਬਸ ਇਹ ਧੂਫ ਹੁੰਦਾ ਹੈ ਜੀ ਉਹਨਾਂ ਦੇ ਨਾਮ ਦਾ। ਸੋ ਬਾਕੀ ਤੁਹਾਡੀ ਸ਼ਰਧਾ ਹੈ ਜੀ। ਬਾਕੀ ਇੱਥੇ ਅਸੀਂ ਤਾਂ ਹਰੇਕ ਵਾਰੀ ਇਹ ਗੱਲ ਸਮਝਾਈ ਦੀ ਆ ਕਿ ਚੀਜ਼ ਨੂੰ ਉਸ ਨੂੰ ਜਗਾਓ, ਉਸ ਨੂੰ ਅੱਗੇ ਵਧਾਓ ਜਿਹਨੂੰ ਤੁਸੀਂ ਉਮਰ ਭਰ ਮੰਨ ਸਕਦੇ ਹੋ। ਤੁਹਾਡੇ ਬੱਚੇ ਉਸ ਰਸਤੇ 'ਤੇ ਜੇਕਰ ਤੁਰ ਸਕਦੇ ਆ ਤੇ ਵਰਨਾ ਇੱਥੇ ਇਹ ਕਵਾਂਗੇ ਕਿ ਸੋਝੀ ਨਾਲ ਕਦਮ ਚੱਕਣਾ ਆ। ਸੋ ਬਹੁਤਾ ਵੀ ਵਾਰ-ਵਾਰ ਅਸੀਂ ਕਹਿੰਦੇ ਚੰਗਾ ਨਹੀਂ ਲੱਗਦੇ ਕਿ ਆਪਣੇ ਸਿਰ ਭਾਰ ਲਈਏ। ਸੋ ਬਾਕੀ ਤੁਹਾਡੀ ਆਪ ਦੀ ਸ਼ਰਧਾ ਹੈ ਜੀ। ਵੀਡੀਓ ਨੂੰ ਪੂਰੀ ਤੇ ਹਰ ਰੋਜ਼ ਸੁਣੋਗੇ ਤੇ ਤੁਹਾਨੂੰ ਕਈ ਗੱਲਾਂ ਦਾ ਗਿਆਨ ਮਿਲੇਗਾ ਤੇ ਅੱਗੇ ਜਾ ਕੇ ਸਮੇਂ ਦੇ ਵਿੱਚ ਤੁਸੀਂ ਇਹ ਸੋਚੋਗੇ ਕਿ ਅਸੀਂ ਜੇਕਰ ਇਸ ਤਰੀਕੇ ਦੇ ਨਾਲ ਚੱਲੇ ਹਾਂ ਤਾਂ ਬਹੁਤ ਸੌਖੇ ਰਹਿ ਗਏ ਹਾਂ, ਕਿਉਂਕਿ ਪਹਿਲਾਂ ਪਹਿਲਾਂ ਇਨਸਾਨ ਚਾਅ ਚਾਅ ਦੇ ਵਿੱਚ ਬਹੁਤ ਚੀਜ਼ਾਂ ਨੂੰ ਛੇੜਛਾੜ ਕਰਦਾ ਆ। ਜਾਣੀ ਕਿ ਹੁਣ ਕਿਵੇਂ ਕਹੀਏ ਤੁਹਾਨੂੰ ਕਿ ਕਈਆਂ ਨੂੰ ਇਕੱਠੇ ਕਰ ਲੈਣਾ। ਇੱਕ ਹੁੰਦਾ ਕਿ ਇੱਕ ਨੂੰ ਪਹਿਲ ਜ਼ਿੰਦਗੀ ਦੇ ਵਿੱਚ ਦੇਣੀ, ਇੱਕ ਨੂੰ ਹੀ ਮਨਾ ਲੈਣਾ ਅਤੇ ਉਹ ਇੱਕ ਨੇ ਹੀ ਖੈਰਾਂ ਝੋਲੀ 'ਚ ਪਾ ਦੇਣੀਆਂ। ਅਤੇ ਇੱਕ ਹੁੰਦਾ ਸੀ ਜਦੋਂ ਹਰੇਕ ਦੇ ਮੂਹਰੇ ਝੋਲੀ ਅੱਡਦੇ ਹਾਂ, ਹਰੇਕ ਤੋਂ ਮਦਦ ਮੰਗਦੇ ਹਾਂ, ਸੋ ਇਸ ਤਰ੍ਹਾਂ ਘੱਟ ਖੈਰ ਝੋਲੀ 'ਚ ਪੈਂਦੀ ਆ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਇੱਕ ਨੂੰ ਮੌਕਾ ਦਿਓ ਤੇ ਇੱਕ ਨੂੰ ਖਾਸ ਬਣਾ ਲਓ, ਉਹ ਇੱਕ ਨੂੰ ਫਿਰ ਤੁਹਾਡਾ ਫਿਕਰ ਹੋਵੇਗਾ ਕਿ ਇਹਨੇ ਆਸ ਸਿਰਫ ਮੇਰੇ 'ਤੇ ਰੱਖੀ ਹੋਈ ਆ, ਤਾਂ ਫਿਰ ਉਹ ਜਿੱਦਾਂ ਵੀ ਮਰਜ਼ੀ ਤੁਹਾਡੀਆਂ ਅਰਦਾਸਾਂ ਪੂਰੀਆਂ ਜ਼ਰੂਰ ਕਰਦਾ ਆ। ਸੋ ਬਹੁਤੇ ਯਾਰ ਬਣਾਉਣ ਨਾਲੋਂ ਇੱਕ ਦੇ ਹੋ ਕੇ ਬਹਿ ਜਾਣਾ ਚਾਹੀਦਾ ਆ ਜੀ, ਇੱਕ ਹੀ ਕਾਫੀ ਹੁੰਦਾ ਹੈ ਜੇਕਰ ਤੁਸੀਂ ਸ਼ਰਧਾ ਨਾਲ ਤੇ ਵਿਸ਼ਵਾਸ ਰੱਖ ਕੇ ਇੱਕ ਨੂੰ ਮੰਨ ਲੈਂਦੇ ਹੋ। ਸੋ ਬਾਕੀ ਆਪੋ ਆਪਣਾ ਵਿਚਾਰ ਹੈ ਜੀ, ਜਿਵੇਂ ਚੰਗਾ ਲੱਗੇ ਤੁਹਾਨੂੰ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇਹ ਲਿਖਦੇ ਨੇ ਕਿ ਅਸੀਂ ਦੀਦੀ ਜੀ ਸਰਾਧ ਨਹੀਂ ਕਰਦੇ, ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣਦੇ ਹਾਂ, ਪਰ ਕੀ ਅਸੀਂ ਸਰਾਧਾਂ ਦੀ ਰੋਟੀ ਖਾ ਸਕਦੇ ਹਾਂ? ਸੋ ਦੇਖੋ ਜੀ, ਇਹ ਤਾਂ ਅਸੀਂ ਕੱਲ੍ਹ ਹੀ ਸਵਾਲ ਦਾ ਜਵਾਬ ਦੇ ਦਿੱਤਾ ਸੀ। ਜਿਹੜੇ ਸਵਾਲ ਦਾ ਜਵਾਬ ਦੇ ਦਈਦਾ ਆ, ਉਹ ਪਲੀਜ਼ ਜ਼ਰੂਰ ਸੁਣ ਲਿਆ ਕਰੋ ਕਿ ਸਾਡੇ ਸਾਰਿਆਂ ਦੇ ਨਾਲ ਹੀ ਜੁੜਿਆ ਹੋਇਆ ਆ। ਸੋ ਜੇ ਤਾਂ ਤੁਸੀਂ ਉਹ ਕਰਮ ਕਰਦੇ ਨਹੀਂ ਤਾਂ ਫਿਰ ਉਹ ਕਰਮ ਦੇ ਵਿੱਚ ਕਦੇ ਵੀ ਫਸੋ ਨਾ। ਜੇਕਰ ਕਰਦੇ ਹੋ ਤਾਂ ਪਹਿਲਾਂ ਉਹ ਕਰਮ ਆਪ ਕਰੋ, ਫਿਰ ਤੁਸੀਂ ਕਿਤਿਓਂ ਵੀ ਦਾਲ ਫੁਲਕਾ ਖਾ ਸਕਦੇ ਹੋ ਜੀ। ਸੋ ਹੁਣ ਨਾਲ ਹੀ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਲਿਖਦੇ ਨੇ ਕਮੈਂਟ ਵਿੱਚ ਕਿ ਦੀਦੀ ਜੀ, ਮੈਨੂੰ ਰਾਤ ਇੱਕ ਸੁਪਨਾ ਆਇਆ, ਸੁਪਨੇ ਦੇ ਵਿੱਚ ਇੱਕ ਔਰਤ ਕਹਿੰਦੇ ਕਿ ਕੱਪੜੇ ਦੇ ਰਹੀ ਆ ਤੇ ਮੈਂ ਉਸਨੂੰ ਕਿਹਾ ਕਿ ਮੈਨੂੰ ਵੀ ਇਹ ਕੱਪੜਾ ਦੇ ਦੇ ਤੇ ਮੈਨੂੰ ਮਨਾ ਕਰ ਦਿੱਤਾ, ਕਹਿੰਦੇ ਕਿ ਨਹੀਂ, ਤੈਨੂੰ ਕੱਪੜਾ ਨਹੀਂ ਦੇਣਾ, ਇਹਦਾ ਕੀ ਸੰਕੇਤ ਹੈ? ਸੋ ਕਹਿੰਦੇ ਕਿ ਪੀਰਾਂ ਨੂੰ ਮੰਨਦੇ ਆ। ਸੋ ਦੇਖੋ ਜੀ, ਇਹੀ ਤਾਂ ਗੱਲਾਂ ਬਾਤਾਂ ਹੁੰਦੀਆਂ ਹੈ ਜੀ। ਸੋ ਆਪਾਂ ਪੂਰਾ ਵਿਸ਼ਾ ਚੰਗੀ ਤਰ੍ਹਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸੋ ਵੀਡੀਓ ਨੂੰ ਪੂਰੀ ਸੁਣ ਲੈਣਾ ਪਲੀਜ਼, ਤੇ ਜਿਨ੍ਹਾਂ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਰਿਹਾ ਹੈ ਜੀ, ਉਹ ਇੱਕ ਵਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਦੱਸ ਦੇਣਾ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਬਿਨਾਂ ਗੁਰੂ ਤੋਂ ਕੀ ਮਾਲਾ ਦਾ ਅਸੀਂ ਜਾਪ ਕਰ ਸਕਦੇ ਹਾਂ? ਜਾਣੀ ਕੋਈ ਵੀ ਸ਼ਬਦ ਹੋਵੇਗਾ ਸ਼ਾਇਦ ਇਹਨਾਂ ਤੋਂ। ਸੋ ਕਹਿੰਦੇ ਕਿ ਅਸੀਂ ਸੁਣਿਆ ਆ ਕਿ ਬਿਨਾਂ ਗੁਰੂ ਤੋਂ ਇਹ ਕਰਮ ਕਰਨ ਦੇ ਨਾਲ ਨੁਕਸਾਨ ਵੀ ਹੋ ਸਕਦਾ। ਸੋ ਦੇਖੋ ਜੀ, ਨੁਕਸਾਨ ਉਦੋਂ ਹੁੰਦਾ ਹੈ ਜਦੋਂ ਅਸੀਂ ਛਿਲਾ ਕਮਾਉਂਦੇ ਹਾਂ ਜਾਂ ਸਵਾ ਮਹੀਨੇ ਦਾ ਐਤ ਰੱਖ ਕੇ ਸੇਵਾ ਕਰਦੇ ਹਾਂ, ਉਹਨੂੰ ਕਹਿੰਦੇ ਛਿਲਾ ਕੱਢਣਾ। ਸੋ ਉਦੋਂ ਨੁਕਸਾਨ ਹੋ ਸਕਦਾ ਹੈ। ਸੋ ਉਹਦੇ ਵਿੱਚ ਵੀ ਆਪਾਂ ਕਿਸੇ ਵੇਲੇ ਵੀਡੀਓ ਵਿੱਚ ਚੰਗੀ ਤਰ੍ਹਾਂ ਨਾਲ ਸਮਝਾਵਾਂਗੇ ਕਿ ਜਿਹੜੇ ਛਿਲਾ ਕੱਢਣਾ ਚਾਹੁੰਦੇ ਜਾਂ ਕਮਾਉਂਦੇ ਨੇ ਜੀ, ਸੋ ਉਹਨਾਂ 'ਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਜੇਕਰ ਬਿਨਾਂ ਗੁਰੂ ਤੋਂ ਹੀ ਤੁਸੀਂ ਕੋਈ ਸ਼ਬਦ ਸਤਿਨਾਮ ਵਾਹਿਗੁਰੂ ਦਾ ਜਪਦੇ ਹੋ, ਮੂਲ ਮੰਤਰ ਕਰਦੇ ਹੋ, ਤਾਂ ਇਹਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਸੋ ਗੁਰੂ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੇ। ਉਲਟਾ ਜਿਹੜੀ ਤੁਸੀਂ ਅੱਜ ਸੇਵਾ ਬਿਨਾਂ ਗੁਰੂ ਤੋਂ ਕਰ ਰਹੇ ਹੋ ਤੇ ਉਹ ਮਾਲਕ ਤੁਹਾਡੀ ਸੇਵਾ ਨੂੰ ਸੰਭਾਲ ਕੇ ਰੱਖਦਾ ਆ, ਪਰ ਤੁਹਾਨੂੰ ਇੱਥੇ ਸੋਝੀ ਨਹੀਂ ਹੈ, ਰਸਤਾ ਦੇਣ ਵਾਲਾ ਨਹੀਂ ਕੋਈ। ਇਸ ਕਰਕੇ ਕਹੀਦਾ ਕਿ ਗੁਰੂ ਹੋਣਾ ਚਾਹੀਦਾ, ਗੁਰੂ ਰਾਹ ਦਿਖਾਲ ਦਿੰਦਾ ਹੈ। ਸੋ ਇਹ ਸੇਵਾ ਤੁਹਾਡੀ ਵਿਅਰਥ ਹੀ ਨਹੀਂ ਜਾਣੀ, ਰੱਬ ਲਈ ਸਮਾਂ ਜੋ ਕੱਢਿਆ ਗਿਆ ਆ, ਇਹ ਮਨ ਦੇ ਭੁਲੇਖੇ ਨੇ ਜੀ। ਸੋ ਗੁਰੂ ਕੋਈ ਜੰਮਦਾ ਨਹੀਂ ਬਣਾ ਲੈਂਦਾ। ਸੋ ਜਦੋਂ ਸੋਝੀ ਆਉਂਦੀ ਆ, ਕੁਝ ਸਮਾਂ ਪੈਂਦਾ, ਉਮਰ ਨਿਕਲਦੀ ਹੈ, ਤਾਂ ਫਿਰ ਹੀ ਇਨਸਾਨ ਗੁਰ ਧਾਰਨਾ ਕਰਦਾ ਹੈ ਜੀ। ਪਰ ਜੋ ਅੱਜ ਤੁਸੀਂ ਸਮਾਂ ਕੱਢ ਰਹੇ ਹੋ, ਵਿਅਰਥਾ ਕਦੇ ਨਹੀਂ ਜਾਣਾ ਤੇ ਬਿਨਾਂ ਗੁਰੂ ਤੋਂ ਵੀ ਤੁਸੀਂ ਸ਼ਬਦ ਕਰ ਸਕਦੇ ਹੋ। ਸ਼ਬਦ ਸਹੀ ਹੋਣਾ ਚਾਹੀਦਾ ਆ।
ਸੋ ਕੋਈ ਛਿਲੇ ਵਾਲਾ ਕੰਮ ਨਾ ਕਰੋ, ਉਹ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਪਲੀਜ਼ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਨਾਲ ਹੀ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਇੱਕ ਸਵਾਲ ਆ ਜੀ, ਇਹ ਲਿਖਦੇ ਨੇ ਕਿ ਨੂਰ ਦੀਦੀ ਜੀ ਕਹਿੰਦੇ ਕਿ ਸਾਨੂੰ ਸਵਾਲ ਨਹੀਂ ਕਰਨਾ ਪੈਂਦਾ, ਸਾਨੂੰ ਹਰ ਇੱਕ ਵੀਡੀਓ ਵਿੱਚ ਕੋਈ ਨਾ ਕੋਈ ਸਵਾਲ ਜੋ ਮਨ ਵਿੱਚ ਸੋਚਦੇ ਆ ਉਹਦਾ ਜਵਾਬ ਮਿਲ ਜਾਂਦਾ ਆ। ਸੋ ਦੇਖੋ ਜੀ, ਜਦੋਂ ਪੂਰੀ ਵੀਡੀਓ ਸੁਣੋਗੇ, ਗੱਲ ਉਹੀ ਕੀਤੀ ਜਾਂਦੀ ਹੈ ਜਿਨ੍ਹਾਂ ਦੇ ਨਾਲ ਕੋਈ ਨਾ ਕੋਈ ਸੰਬੰਧ ਹੈ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਜਾਂ ਤਾਂ ਕਈਆਂ ਨੇ ਉਹ ਸਮਾਂ ਦੇਖ ਲਿਆ ਹੈ ਤੇ ਉਹ ਸਵਾਲ ਦੀ ਭਾਲ ਵਿੱਚ ਹੁੰਦਾ ਹੈ ਇਨਸਾਨ, ਤੇ ਜਾਂ ਫਿਰ ਕੁਝ ਸਮੇਂ ਬਾਅਦ ਇਹਨਾਂ ਗੱਲਾਂ ਦੀ ਜ਼ਰੂਰਤ ਪਵੇਗੀ, ਪਰ ਪੈਂਦੀ ਜ਼ਰੂਰਤ ਜ਼ਰੂਰ ਹੈ। ਇਸ ਕਰਕੇ ਕਹੀਦਾ ਕਿ ਗੱਲ ਨੂੰ ਸੁਣੋ। ਜੇਕਰ ਤੁਸੀਂ ਪੂਰੀ ਵੀਡੀਓ ਮਨ ਲਗਾ ਕੇ ਸੁਣੋਗੇ ਤੇ ਉਹਦੇ ਤੇ ਸੋਚ ਵਿਚਾਰ ਕਰੋਗੇ ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਵੀ ਖੁਦ ਮਿਲਣ ਲੱਗ ਪੈਣਗੇ ਜੀ। ਸੋ ਇਹ ਗੱਲ ਸੋਝੀ ਦੀ ਆ ਤੇ ਸੋਚ ਦੀ ਆ। ਸੋ ਇਸ ਕਰਕੇ ਕਹੀਦਾ ਕਿ ਪੂਰਾ ਵਿਸ਼ਾ ਸੁਣੋ ਤੇ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਸੁਣਨਾ ਧਿਆਨ ਨਾਲ, ਇਹ ਨਹੀਂ ਕਿ ਵੀਡੀਓ ਚੱਲ ਰਹੀ ਹੈ ਤੇ ਤੁਸੀਂ ਧਿਆਨ ਕਿਤੇ ਹੋਰ ਲਈ ਜਾ ਰਹੇ ਹੋ ਤੇ ਸੋਚਦੇ ਹੋ ਕਿ ਅਸੀਂ ਵੀਡੀਓ ਸੁਣ ਲਈ, ਕੋਈ ਗੱਲ ਸੁਣ ਲਈ, ਕੋਈ ਛੱਡ ਦਿੱਤੀ, ਦਿਮਾਗ ਇੱਧਰ ਉੱਧਰ ਦੌੜ ਦੇ ਵਿੱਚ ਲੱਗਾ ਹੋਇਆ ਆ, ਤਾਂ ਇਸ ਤਰ੍ਹਾਂ ਗੱਲ ਵੀ ਸਮਝ ਵਿੱਚ ਨਹੀਂ ਆਉਂਦੀ। ਸੋ ਪਹਿਲਾਂ ਧਿਆਨ ਦੇ ਨਾਲ ਵੀਡੀਓ ਨੂੰ ਪਲੀਜ਼ ਜ਼ਰੂਰ ਸੁਣਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਜੀ, ਤੇ ਜਿਹੜੀਆਂ ਰੂਹਾਂ ਮਨ ਲਗਾ ਕੇ ਹਰ ਰੋਜ਼ ਸਮਾਂ ਕੱਢਦੀਆਂ, ਵੀਡੀਓ ਸੁਣ ਕੇ ਕਮੈਂਟ, ਸ਼ੇਅਰ, ਲਾਈਕ ਕਰਦੀਆਂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਸੋ ਹੁਣ ਆਪਾਂ ਗੱਲ ਕਰੀਏ ਕਿ ਸ਼ਰਾਧਾਂ ਦੇ ਵਿੱਚ ਜੋ ਚੀਜ਼ ਦਾਨ ਕਰਨੀ ਹੈ ਜ਼ਰੂਰੀ ਹੁੰਦੀ ਆ। ਸੋ ਜਿਵੇਂ ਕਿ ਜ਼ਿਆਦਾ ਇਸ ਗੱਲ ਦਾ ਧਿਆਨ ਦੇਣਾ ਹੈ ਕਿ ਜੇਕਰ ਕੋਈ ਫਕੀਰ ਤੁਹਾਡੇ ਦਰ 'ਤੇ ਮੰਗਣ ਲਈ ਆਉਂਦਾ ਹੈ ਇਹਨਾਂ ਦਿਨਾਂ ਦੇ ਵਿੱਚ, ਤੇ ਜੇਕਰ ਕੋਈ ਤੁਹਾਨੂੰ ਕਹਿੰਦਾ ਹੈ ਕਿ ਮੈਨੂੰ ਚੱਪਲ ਜਾਂ ਜੁੱਤੀ ਖਰੀਦ ਕੇ ਦਿਓ, ਤੇ ਇਹ ਕਰਮ ਜ਼ਰੂਰ ਕਰਨਾ ਹੈ। ਸੋ ਪੈਸੇ ਨਹੀਂ ਦੇਣੇ, ਅਸੀਂ ਇੱਥੇ ਪੈਸਿਆਂ ਨੂੰ ਨਹੀਂ ਕਵਾਂਗੇ ਕਿ ਜੇ ਕਿਸੇ ਨੇ ਕਿਹਾ ਕਿ ਸਾਨੂੰ ਚੱਪਲਾਂ ਦੇ ਪੈਸੇ ਦੇ ਦਿਓ, ਜੁੱਤੀ ਦੇ, ਤੁਸੀਂ ਨਾਮ ਦੇ ਦੇ ਦਿੱਤੇ, ਆਪਣੇ ਵੱਲੋਂ ਕਰਮ ਕਰ ਦਿੱਤਾ, ਪਰ ਉਹ ਚੀਜ਼ ਖਰੀਦ ਕੇ ਦੇਣੀ ਹੈ ਜਿਹੜੀ ਚੀਜ਼ ਉਹਨੇ ਮੂੰਹ 'ਚੋਂ ਮੰਗੀ ਹੋਈ ਆ। ਸੋ ਚੱਪਲ ਜੋੜਾ ਦਾਨ ਕਰਨਾ ਬਹੁਤ ਚੰਗਾ ਹੁੰਦਾ ਹੈ। ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ, ਅਰਦਾਸ ਕਰਕੇ ਜੀ ਤੁਸੀਂ ਇਹ ਚੀਜ਼ ਦਾ ਦਾਨ ਜ਼ਰੂਰ ਕਰੋ। ਤੇ ਜੇਕਰ ਘਰ ਵਿੱਚ ਪਾਠੀ ਨੂੰ ਬੁਲਾਇਆ ਹੋਇਆ ਆ ਅਰਦਾਸ ਕਰਨ ਲਈ, ਸੋ ਤਾਂ ਫਿਰ ਕੋਸ਼ਿਸ਼ ਕਰੋ ਕਿ ਉਹਨੂੰ ਹੀ ਇੱਕ ਜੋੜਾ ਚੱਪਲ ਜਾਂ ਜੁੱਤੀ, ਜੋ ਵੀ ਤੁਹਾਡਾ ਮਨ ਹੈ, ਜਾਣੀ ਸ਼ਰਧਾ ਹੈ ਜਿੰਨੀ ਕੁ, ਓਨਾ ਕੁ ਕਰਮ ਕਰਨਾ। ਸੋ ਉਹ ਚੀਜ਼ ਤੁਸੀਂ ਦਾਨ ਜ਼ਰੂਰ ਕਰੋ, ਪਾਠੀ ਨੂੰ ਨਾਲ ਜ਼ਰੂਰ ਦਾਨ ਦੇਵੋ। ਤੇ ਨਾਲ ਹੀ ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਣਾ ਆ, ਸੋ ਜੇਕਰ ਬਹੁਤਾ ਨਹੀਂ ਕਰ ਸਕਦੇ, ਆਪਾਂ ਹਰ ਇੱਕ ਬਾਰੇ ਸੋਚ ਕੇ ਚੱਲਦੇ ਹਾਂ, ਜੇਕਰ ਬਹੁਤਾ ਖਰਚਾ ਨਹੀਂ ਕਰ ਸਕਦੇ, ਵੈਸੇ ਅਸੀਂ ਇੱਥੇ ਇਹ ਕਵਾਂਗੇ ਕਿ ਕੋਸ਼ਿਸ਼ ਇਹ ਕਰਿਓ ਕਿ ਕੱਪੜੇ ਦਾਨ ਕਰਨ ਦੀ। ਸੋ ਜਿਵੇਂ ਕਿ ਇੱਥੇ ਇੱਕ ਸਵਾਲ ਅੱਜ ਕੀਤਾ ਸੀ, ਕਹਿੰਦੇ ਕਿ ਸੁਪਨੇ ਦੇ ਵਿੱਚ ਕੱਪੜੇ ਇੱਕ ਔਰਤ ਵੰਡ ਰਹੀ ਤੇ ਮੈਨੂੰ ਮਨ੍ਹਾ ਕਰ ਦਿੱਤਾ। ਸੋ ਇਸ ਕਰਕੇ ਕਹੀਦਾ ਕਿ ਕੱਪੜਾ ਦਾਨ ਬਜ਼ੁਰਗਾਂ ਦੇ ਨਾਮ 'ਤੇ ਜ਼ਰੂਰ ਕਰਨਾ ਆ। ਸੋ ਕੱਪੜਿਆਂ ਦੇ ਵਿੱਚ ਹੁੰਦਾ ਹੈ ਕੁੜਤਾ ਪਜਾਮਾ ਨਾਲ ਸਾਫਾ ਅਤੇ ਸੂਟ ਨਾਲ ਚੁੰਨੀ ਜ਼ਰੂਰ ਹੋਣੀ ਚਾਹੀਦੀ ਆ। ਸੋ ਚੁੰਨੀ ਵੈਸੇ ਸੂਟ ਨਾਲ ਚਲੋ ਹੁੰਦੀ ਆ, ਪਰ ਫਿਰ ਵੀ ਧਿਆਨ ਰੱਖਣਾ ਇਸ ਗੱਲ ਦਾ। ਸੋ ਮਾਤਾ ਸਤੀ ਹਰ ਇੱਕ ਦੇ ਪਿੱਤਰਾਂ, ਕੋਈ ਪਿੱਤਰ ਕਹਿ ਕੇ ਬੁਲਾਉਂਦਾ, ਕੋਈ ਜਠੇਰੇ ਕਹਿ ਕੇ ਬੁਲਾਉਂਦਾ, ਕੋਈ ਬਜ਼ੁਰਗ ਕਹਿ ਕੇ ਬੁਲਾਉਂਦਾ ਹੈ। ਜਾਣੀ ਕਿ ਮਾਤਾ ਜ਼ਰੂਰ ਨਾਲ ਚੱਲਦੀ ਹੈ, ਮਾਤਾ ਪਿਤਾ ਜਿਵੇਂ ਕਹਿ ਦਈਦਾ। ਸੋ ਮਾਤਾ ਦੇ ਨਾਮ ਦਾ ਸੂਟ ਹੋਣਾ ਚਾਹੀਦਾ ਆ, ਨਾਲ ਚੁੰਨੀ ਹੋਵੇ, ਅਤੇ ਬਜ਼ੁਰਗ ਦੇ ਨਾਮ ਦੇ ਕੱਪੜੇ ਜੋ ਹੁੰਦੇ ਆ, ਕੁੜਤਾ ਪਜਾਮਾ ਨਾਲ ਸਾਫਾ ਹੁੰਦਾ ਹੈ ਜੀ। ਸੋ ਇਸ ਕਰਕੇ ਕਲਰ ਉਹ ਤੁਸੀਂ ਖੁਦ ਦੇਖ ਲਓ ਕਿ ਤੁਹਾਡੇ ਗੋਤ 'ਚ ਤੁਹਾਡੇ ਪਿੱਤਰਾਂ ਦੇ ਕੀ ਚੜਾਇਆ ਜਾਂਦਾ ਹੈ, ਉਸ ਹਿਸਾਬ ਨਾਲ ਉਹ ਕਲਰ ਲੈ ਕੇ ਕੱਪੜਿਆਂ ਦਾ ਦੇ ਦਿਓ। ਸੋ ਕੱਪੜੇ ਅਤੇ ਪੈਰਾਂ ਲਈ ਜੁੱਤੀ ਜ਼ਰੂਰ ਹੋਣੀ ਚਾਹੀਦੀ ਹੈ। ਇਹ ਚੀਜ਼ਾਂ ਦੋ ਦਾਨ ਸ਼ਰਾਧਾਂ ਦੇ ਵਿੱਚ ਜ਼ਰੂਰ ਕਰਨੀਆਂ ਚਾਹੀਦੀਆਂ ਬਜ਼ੁਰਗਾਂ ਦੇ ਨਾਮ 'ਤੇ। ਜਿਹੜੇ ਲੋੜਵੰਦ ਨੇ ਜੀ, ਉਹਨਾਂ ਨੂੰ ਜੇਕਰ ਲੈ ਕੇ ਦੇ ਸਕਦੇ ਹੋ ਤਾਂ ਉਹਨਾਂ ਨੂੰ ਇਹ ਚੀਜ਼ਾਂ ਲੈ ਕੇ ਦੇ ਦਿਓ, ਇਹ ਬਹੁਤ ਹੀ ਚੰਗੀਆਂ ਹੈ ਜੀ। ਸੋ ਇੱਥੇ ਹੁਣ ਗੱਲ ਕਰਾਂਗੇ, ਕਈਆਂ ਦਾ ਕਹਿਣਾ ਹੈ ਕਿ ਜਿਹੜੇ ਦੁਨੀਆ ਤੋਂ ਚਲੇ ਗਏ, ਸੋ ਕੀ ਇਹ ਚੀਜ਼ਾਂ ਜੋ ਦਾਨ ਕਰਦੇ ਹੋ ਉਹਨਾਂ ਨੂੰ ਜਾਂਦੀਆਂ? ਜੀ ਨਹੀਂ, ਜਾਂਦੀਆਂ ਦੀ ਗੱਲ ਨਹੀਂ ਹੁੰਦੀ। ਸੋ ਹੁਣ ਜਿਵੇਂ ਕਿ ਮੰਨ ਲਓ ਇਹ ਸੱਚਾਈ ਆ, ਕਈ ਰੱਬ ਨੂੰ ਮੰਨਦੇ ਹੈ, ਕਈ ਨਹੀਂ ਮੰਨਦੇ। ਮੰਨ ਲਓ ਕੋਈ ਮਾਤਾ ਪਿਤਾ ਹੈ, ਰੱਬ ਨੂੰ ਨਹੀਂ ਮੰਨਿਆ, ਚੰਗਾ ਕਰਮ ਨਹੀਂ ਕੀਤਾ, ਦਾਨ ਪੁੰਨ ਨਹੀਂ ਕੀਤਾ, ਅਤੇ ਹੁਣ ਉਹ ਉਮਰ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਦੁਨੀਆ ਤੋਂ ਚਲੇ ਗਏ, ਤਾਂ ਹੁਣ ਉਹਨਾਂ ਨੇ ਕੋਈ ਕਰਮ ਚੰਗਾ ਨਹੀਂ ਕੀਤਾ। ਸੋ ਇਹ ਮਨ ਦਾ ਭੁਲੇਖਾ ਹੈ ਕਿ ਜਿਹੜੇ ਕਹਿ ਦਿੰਦੇ ਨੇ ਕਿ ਲੈ ਮੁੱਕਿਆਂ ਦੇ ਨਾਮ 'ਤੇ ਚੀਜ਼ ਦੇ ਦਿੱਤੀ, ਕਿ ਉਹਨਾਂ ਨੂੰ ਚਲੀ ਗਈ। ਸੋ ਚੀਜ਼ ਚਲੀ ਗਈ ਦਾ ਨਹੀਂ ਹੁੰਦਾ ਕਿ ਚੀਜ਼ ਉਹਨਾਂ ਨੂੰ ਜਾਂਦੀ ਪਈ ਆ। ਸੋ ਮੁੱਕਣ ਤੋਂ ਬਾਅਦ ਕੌਣ ਚੀਜ਼ਾਂ ਖਾਂਦਾ, ਕੌਣ ਪਾਉਂਦਾ ਆ, ਇਹ ਨਹੀਂ ਹੁੰਦਾ। ਸੋ ਕਰਮ ਤਾਂ ਕੁਝ ਚੀਜ਼ ਹੈ, ਜਦੋਂ ਅਸੀਂ ਉਹ ਕਰਮ ਕਰਦੇ ਹਾਂ ਉਹਨਾਂ ਦੇ ਨਾਮ 'ਤੇ ਜਿਨ੍ਹਾਂ ਨੇ ਕੋਈ ਚੰਗਾ ਕਰਮ ਨਹੀਂ ਕੀਤਾ, ਬਿਨ ਗੁਰੇ ਚਲੇ ਗਏ। ਸੋ ਹੁਣ ਜਿੱਦਾਂ ਜਿੱਦਾਂ ਤੁਸੀਂ ਪਿੱਛੇ ਜਾਣੀ ਉਹਨਾਂ ਦੀ ਜੋ ਔਲਾਦ ਵਾ ਉਹਨਾਂ ਦੇ ਨਾਮ 'ਤੇ ਕਰਮ ਕਰੇਗੀ, ਉੱਦਾਂ ਉੱਦਾਂ ਉਹਨਾਂ ਦੀ ਸਜ਼ਾ ਜਿਹੜੀ ਆ ਉਹ ਘੱਟਦੀ ਜਾਣੀ ਆ ਅਤੇ ਉਹ ਰੂਹ ਕਿਤੇ ਪਾਰ ਲੱਗੇਗੀ। ਸੋ ਉਹਦੇ ਰਸਤੇ ਜੋ ਅੜਚਨਾਂ ਪ੍ਰੋਬਲਮਾਂ ਆ ਰਹੀਆਂ ਆ, ਕਿਉਂਕਿ ਐਸੀਆਂ ਰੂਹਾਂ ਫਿਰ ਭਟਕਦੀਆਂ ਰਹਿੰਦੀਆਂ। ਜਿੱਦਾਂ ਜਿੱਦਾਂ ਤੁਸੀਂ ਦਾਨ ਕਰੋਗੇ ਉਹ ਉਹਨਾਂ ਦੀ ਗਵਾਹੀ ਬਣੇਗਾ, ਕਿਉਂਕਿ ਪਰਮਾਤਮਾ ਤਾਂ ਸਭ ਕੁਛ ਦੇਖਦਾ, ਉਸ ਜਹਾਨ ਵੀ ਆ ਅਤੇ ਇਸ ਜਹਾਨ ਵੀ ਆ। ਸੋ ਉਹਨੇ ਤਾਂ ਗਵਾਹੀਆਂ ਦੇਖਣੀਆਂ ਆ ਕਿ ਇਹਦੇ ਹੱਕ ਅੰਦਰ ਕੌਣ ਖੜ੍ਹਦਾ ਹੈ। ਜਦੋਂ ਅਸੀਂ ਆਪਣੇ ਮਾਪਿਆਂ ਦੇ ਹੱਕ ਲਈ ਖੜ੍ਹਦੇ ਹਾਂ, ਕਿਉਂਕਿ ਪੈਦਾ ਕੀਤਾ ਚਲੋ ਦੁਨੀਆ ਦਿਖਾਲੀ ਹੈ ਅਤੇ ਸਾਡਾ ਵੀ ਇੰਨਾ ਕੁ ਫਰਜ਼ ਆ। ਹੁਣ ਜਿੱਦਾਂ ਜਿੱਦਾਂ ਤੁਸੀਂ ਉਹਨਾਂ ਦਾ ਨਾਮ ਲੈ ਕੇ ਕਰਮ ਕਰੋਗੇ ਤਾਂ ਪਰਮਾਤਮਾ ਦੇਖੇਗਾ ਕਿ ਇਹਦਾ ਵਾਕਈ ਪਿੱਛੇ ਕੋਈ ਖਿਆਲ ਹਜੇ ਤੱਕ ਰੱਖ ਰਹੇ ਆ ਤੇ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਫਿਰ ਉਹਨਾਂ ਦੇ ਉਹ ਮਾੜੇ ਕਰਮ ਘਟਦੇ ਜਾਣੇ ਆ ਤੇ ਉਹਨਾਂ ਦੀ ਰੂਹ ਨੂੰ ਸਕੂਨ ਮਿਲੇਗਾ, ਢੋਈ ਮਿਲੇਗੀ ਤੇ ਉਹਨਾਂ ਦੀ ਗਤੀ ਹੋ ਜਾਵੇਗੀ, ਪਾਰ ਲੱਗ ਜਾਣਗੇ। ਐਸੀਆਂ ਰੂਹਾਂ ਪਾਰ ਉਦੋਂ ਹੀ ਲੱਗਦੀਆਂ ਜਦੋਂ ਉਹਨਾਂ ਦੇ ਨਾਮ 'ਤੇ ਅਸੀਂ ਕਰਮ ਕਰਦੇ ਹਾਂ। ਸੋ ਕਰਮ ਉਹਨਾਂ ਦੇ ਨਾਮ 'ਤੇ ਕਰਤਾ, ਰੱਬ ਨੂੰ ਯਾਦ ਕਰ ਲਿਆ, ਸੋ ਉਹ ਕਰਮ ਬਣ ਜਾਂਦਾ, ਉਹ ਫਿਰ ਉਸ ਜਹਾਨ ਵਿੱਚ ਗਵਾਹੀ ਬਣਦਾ ਹੈ ਸਾਡੇ ਮਾਪਿਆਂ ਦੀ, ਜਿਨ੍ਹਾਂ ਨੇ ਚਲੋ ਗਲਤੀਆਂ ਕਰ ਲਈਆਂ, ਕਿ ਇਨਸਾਨ ਨੂੰ ਕਈ ਵਾਰ ਨਹੀਂ ਪਤਾ ਤੇ ਅਣਜਾਣੇ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਲੈਂਦਾ। ਜਦੋਂ ਕੁ ਸਮਾਂ ਲੰਘ ਜਾਂਦਾ, ਜਦੋਂ ਅਕਲ ਆਉਣ ਲੱਗਦੀ, ਜਾਣੀ ਸਮਾਂ ਹੱਥ 'ਚੋਂ ਚਲਾ ਜਾਂਦਾ ਹੈ, ਤਾਂ ਫਿਰ ਪਛਤਾਵੇ ਤੋਂ ਇਲਾਵਾ ਕੁਛ ਨਹੀਂ ਰਹਿ ਜਾਂਦਾ। ਤੇ ਹੁਣ ਪਿੱਛੇ ਜੋ ਉਹਨਾਂ ਦੀ ਔਲਾਦ ਆ, ਉਹਨਾਂ ਦਾ ਫਰਜ਼ ਬਣਦਾ ਕਿ ਹੁਣ ਅਸੀਂ ਕੁਝ ਨਾ ਕੁਝ ਕਰਮ, ਜੇਕਰ ਅੱਜ ਅਸੀਂ ਉਹਨਾਂ ਲਈ ਕੁਛ ਕਰਮ ਕਰਾਂਗੇ ਤਾਂ ਸਾਡੇ ਬੱਚੇ ਦੇਖੋ ਦੇਖ ਸਾਨੂੰ ਯਾਦ ਰੱਖਣਗੇ। ਇਹ ਰੀਤ ਹੈ ਜੀ, ਇਹ ਰੀਤ ਨੂੰ ਸਮਝਣਾ ਚਾਹੀਦਾ। ਬਾਕੀ ਹੋਰ ਮਨ ਦੇ ਵਿੱਚ ਕੋਈ ਵਹਿਮ ਭਰਮ ਨਹੀਂ ਰੱਖਣਾ ਹੈ ਕਿ ਇਸ ਦੇ ਨਾਲ ਕਰਨ ਦੇ ਨਾਲ ਉਹਨਾਂ ਨੂੰ ਕੀ ਫਾਇਦਾ। ਫਾਇਦਾ ਹੈ, ਜਿਵੇਂ ਜਿਵੇਂ ਅਸੀਂ ਚੰਗਾ ਕਰਮ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਤੇ ਉਹ ਕੀਤਾ ਹੋਇਆ ਦਾਨ ਪੁੰਨ ਵੱਧਦਾ ਹੈ ਜੀ। ਤੇ ਸਮਾਂ ਆਉਣ 'ਤੇ ਜਾਣੀ ਜਿਹੜੀ ਚੀਜ਼ ਦਾ ਅਸੀਂ ਜ਼ਿਆਦਾ ਦਾਨ ਕਰਾਂਗੇ, ਉਹ ਚੀਜ਼ ਸਾਡਾ ਸਾਥ ਦੇਵੇਗੀ। ਸੋ ਉਹ ਸਮਾਂ ਸਾਨੂੰ ਭੁੱਲੇਗਾ ਨਹੀਂ। ਜਦੋਂ ਅਸੀਂ ਸਮੇਂ ਦੀ ਕਦਰ ਕਰਾਂਗੇ, ਸਮਾਂ ਵੀ ਸਾਡੀ ਕਦਰ ਕਰਦਾ ਹੈ। ਸੋ ਇਸ ਕਰਕੇ ਬਜ਼ੁਰਗਾਂ ਪਿੱਤਰਾਂ ਦੇ ਨਾਮ 'ਤੇ ਇਹ ਸਾਰੇ ਕਰਮ ਜ਼ਰੂਰ ਕਰਨੇ ਚਾਹੀਦੇ, ਜਿੰਨੇ ਜੋਗੇ ਹੋ। ਜੇਕਰ ਤੁਸੀਂ ਪੂਰੇ ਕੱਪੜੇ ਨਹੀਂ ਦੇ ਸਕਦੇ, ਜਾਣੀ ਕੁੜਤਾ ਪਜਾਮਾ, ਸਾਫਾ, ਸੂਟ ਪੂਰਾ ਨਹੀਂ ਦੇ ਸਕਦੇ, ਤਾਂ ਇੱਕ ਪੱਗ ਤੇ ਇੱਕ ਚੁੰਨੀ, ਇਹ ਦੋ ਚੀਜ਼ਾਂ ਤਾਂ ਚਲੋ ਇੰਨਾ ਕੁ ਜਾਇਜ਼ ਹੈ, ਇੰਨਾ ਕਰ ਸਕਦੇ ਹੋ। ਚੁੰਨੀ ਪਰ ਰੈੱਡ ਕਲਰ ਦੀ ਹਮੇਸ਼ਾ ਹੋਣੀ ਚਾਹੀਦੀ ਹੈ। ਬਾਕੀ ਦੇਖ ਲਿਓ ਕਿ ਤੁਹਾਡੇ ਹਿਸਾਬ ਨਾਲ ਕਿਹੜਾ ਰੰਗ ਚੱਲਦਾ ਹੈ। ਸੋ ਫਿਰ ਤੁਸੀਂ ਉਸ ਹਿਸਾਬ ਨਾਲ ਇੰਨਾ ਕੁ ਦਾਨ ਤਾਂ ਜ਼ਰੂਰ ਕਰੋ ਕਿ ਇੱਕ ਸਾਫਾ ਤੇ ਚੁੰਨੀ ਜ਼ਰੂਰ ਦਿੱਤੀ ਜਾਵੇ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।